ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel two sister vlog ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹਰੇ ਛੋਲੀਏ ਜਾਂ ਗ੍ਰੀਨ ਚਨਿਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਹਰੇ ਛੋਲੀਏ ਦੀ ਸਬਜ਼ੀ ਬਣਾਉਣ ਦੇ ਲਈ ਮੈਂ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਦੋ ਟਮਾਟਰ ਲਏ ਨੇ, ਮਿਰਚਾਂ ਸਵਾਦ ਅਨੁਸਾਰ ਲਵਾਂਗੇ, ਇੱਕ ਟੁਕੜਾ ਅਦਰਕ ਲਵਾਂਗੇ। ਇਹਨਾਂ ਨੂੰ ਇਸ ਮਸ਼ੀਨ ਦੇ ਵਿੱਚ ਬਰੀਕ ਕਰ ਲਵਾਂਗੇ। ਦੇਖੋ ਜੀ, ਜਦੋਂ ਆਪਾਂ ਕੋਈ ਵੀ ਮਿਠਾਈ ਬਣਾਵਾਂਗੇ ਉਸ ਸਮੇਂ ਖੰਡ ਸਬਜ਼ੀ ਬਣਾਉਣ ਵੇਲੇ ਨਮਕ ਤੇ ਮਿਰਚ ਤਾਂ ਆਪਾਂ ਆਪਣੇ ਹਿਸਾਬ ਨਾਲ ਹੀ ਲਵਾਂਗੇ, ਫੇਰ ਹੀ ਸਬਜ਼ੀ ਵਧੀਆ ਬਣੇਗੀ, ਕਿਉਂਕਿ ਸਭ ਦਾ ਆਪਣਾ ਆਪਣਾ ਟੇਸਟ ਹੁੰਦਾ ਹੈ ਜੀ। ਕੋਈ ਨਮਕ ਮਿਰਚ ਖਾਣਾ ਜ਼ਿਆਦਾ ਪਸੰਦ ਕਰਦਾ, ਕੋਈ ਨਮਕ ਮਿਰਚ ਘੱਟ ਖਾਂਦਾ। ਇਸ ਦੇ ਲਈ ਆਪਾਂ ਨਮਕ ਮਿਰਚ ਆਪਣੇ ਹਿਸਾਬ ਨਾਲ ਲਵਾਂਗੇ। ਹੁਣ ਆਪਾਂ ਇਸ ਤਰੀਕੇ ਨਾਲ ਦਰਦਰਾ ਜਿਹਾ ਤੜਕਾ ਤਿਆਰ ਕਰ ਲਿਆ ਹੈ। ਹੁਣ ਆਪਾਂ ਛੋਲੀਏ ਦੀ ਸਬਜ਼ੀ ਬਣਾ ਲਵਾਂਗੇ। ਉਸ ਦੇ ਲਈ ਮੈਂ ਫਰੈਸ਼ ਕੱਢਿਆ ਹੋਇਆ ਛੋਲੀਆ ਲਿਆ ਹੈ, ਇੱਕ ਵੱਡੇ ਸਾਈਜ਼ ਦਾ ਆਲੂ ਲਿਆ ਹੈ ਇਸ ਤਰੀਕੇ ਨਾਲ ਕੱਟ ਕੇ। ਹੁਣ ਆਪਾਂ ਛੋਲੀਏ ਦੀ ਸਬਜ਼ੀ ਬਣਾ ਲਵਾਂਗੇ। ਉਸ ਦੇ ਲਈ ਕੁੱਕਰ ਦੇ ਵਿੱਚ ਇੱਕ ਕੜਛੀ ਸਰ੍ਹੋਂ ਦਾ ਤੇਲ ਲਵਾਂਗੇ। ਜਦੋਂ ਵੀ ਆਪਾਂ ਛੋਲੀਏ ਦੀ ਸਬਜ਼ੀ ਬਣਾਵਾਂਗੇ ਜੀ, ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਛੋਲੀਏ ਨੂੰ ਤਾਜ਼ਾ ਕੱਢ ਕੇ ਉਸੇ ਸਮੇਂ ਬਣਾ ਲਈਏ, ਫਿਰ ਛੋਲੀਆ ਜ਼ਿਆਦਾ ਸਵਾਦ ਬਣੇਗਾ। ਜੇਕਰ ਆਪਾਂ ਤਾਜ਼ਾ ਕੱਢਿਆ ਹੋਇਆ ਛੋਲੀਆ ਬਣਾਵਾਂਗੇ ਜੀ, ਤੇ ਛੋਲੀਆ ਸਖਤ ਵੀ ਨਹੀਂ ਹੁੰਦਾ, ਜਲਦੀ ਪੱਕ ਜਾਂਦਾ ਹੈ ਤੇ ਸਵਾਦ ਵੀ ਬਹੁਤ ਬਣਦਾ ਹੈ। ਹੁਣ ਆਪਾਂ ਸਰ੍ਹੋਂ ਦੇ ਤੇਲ ਨੂੰ ਗਰਮ ਕਰਕੇ ਇਸ ਦੇ ਵਿੱਚ ਇੱਕ ਚਮਚ ਜੀਰਾ ਪਾਵਾਂਗੇ। ਮੈਂ ਛੋਲੀਏ ਨੂੰ ਸਵੇਰੇ ਲਿਆ ਸੀ, ਹੁਣ ਆਪਾਂ ਇਸ ਦੀ ਦੁਪਹਿਰ ਸਮੇਂ ਸਬਜ਼ੀ ਬਣਾ ਲਵਾਂਗੇ। ਹੁਣ ਆਪਾਂ ਜੋ ਲਸਣ ਅਦਰਕ ਦਾ ਤੜਕਾ ਤਿਆਰ ਕਰਕੇ ਰੱਖਿਆ ਸੀ, ਉਹ ਤੜਕਾ ਪਾਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਤੜਕੇ ਨੂੰ ਤਿੰਨ ਚਾਰ ਮਿੰਟਾਂ ਦੇ ਲਈ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਆਪਾਂ ਲਸਣ ਅਦਰਕ ਦਾ ਮਿਕਸ ਪੇਸਟ ਪਾਵਾਂਗੇ ਇੱਕ ਚਮਚ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਮਸਾਲੇ ਨੂੰ ਜਿੰਨਾ ਜ਼ਿਆਦਾ ਭੁੰਨਾਂਗੇ ਉਨੀ ਸਬਜ਼ੀ ਜ਼ਿਆਦਾ ਸਵਾਦ ਬਣੇਗੀ ਜੀ। ਮਸਾਲੇ ਨੂੰ ਥੋੜ੍ਹੀ ਦੇਰ ਢੱਕ ਕੇ ਪਕਾ ਲਵਾਂਗੇ ਇੱਕ ਦੋ ਮਿੰਟਾਂ ਦੇ ਲਈ। ਹੁਣ ਇੱਕ ਦੋ ਮਿੰਟ ਹੋ ਚੁੱਕੇ ਨੇ, ਮਸਾਲਾ ਇਸ ਤਰੀਕੇ ਦਾ ਹੋ ਚੁੱਕਿਆ। ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਇਸ ਦੇ ਵਿੱਚ ਜੋ ਜੋ ਮਸਾਲੇ ਪਾਉਣੇ ਨੇ ਉਹ ਮਸਾਲੇ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ, ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਇੱਕ ਚਮਚ ਹਲਦੀ ਪਾਊਡਰ ਪਾਵਾਂਗੇ, ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਚੰਗੀ ਤਰ੍ਹਾਂ ਹਿਲਾ ਲਵਾਂਗੇ।
ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਮਸਾਲੇ ਨੂੰ ਪਕਾਉਣ ਦੇ ਲਈ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਦੁਬਾਰਾ ਤੋਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹੀ ਦੇਰ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਇੱਕ ਚਮਚ ਲਾਲ ਮਿਰਚ ਪਾਵਾਂਗੇ, ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਚੰਗੀ ਤਰ੍ਹਾਂ ਹਿਲਾ ਲਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਤੁਸੀਂ ਦੇਖ ਸਕਦੇ ਹੋ ਜੀ ਮਸਾਲੇ ਉੱਪਰ ਕਿੰਨਾ ਵਧੀਆ ਕਲਰ ਆਇਆ ਹੈ। ਕਈ ਵਾਰ ਫੋਨ ਦੇ ਵਿੱਚ ਫਰਕ ਹੋ ਜਾਂਦਾ, ਫੋਟੋ ਨੂੰ ਜ਼ਿਆਦਾ ਗੂੜਾ ਫਿੱਕਾ ਦਿਖਾਉਣ ਲੱਗ ਜਾਂਦਾ ਹੈ। ਹੁਣ ਆਪਾਂ ਛੋਲੀਆ ਪਾਵਾਂਗੇ। ਛੋਲੀਆ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਮਸਾਲੇ ਦੇ ਵਿੱਚ ਇੱਕ ਦੋ ਮਿੰਟ ਦੇ ਲਈ ਪਕਾ ਲਵਾਂਗੇ ਛੋਲੀਏ ਨੂੰ। ਜੇ ਤੁਸੀਂ ਮੇਰੇ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖੋਗੇ ਜੀ ਤੇ ਸਬਜ਼ੀ ਬਹੁਤ ਸਵਾਦ ਬਣ ਕੇ ਤਿਆਰ ਹੋਏਗੀ। ਇਸ ਤਰੀਕੇ ਦੇ ਨਾਲ ਮਸਾਲੇ ਦੇ ਵਿੱਚ ਇੱਕ ਦੋ ਮਿੰਟ ਪਕਾਉਣ ਦੇ ਨਾਲ ਛੋਲੀਏ ਦੀ ਸਬਜ਼ੀ ਬਹੁਤ ਵਧੀਆ ਬਣੇਗੀ। ਹੁਣ ਆਪਾਂ ਕੱਟੇ ਹੋਏ ਆਲੂ ਪਾਵਾਂਗੇ। ਆਲੂ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ, ਆਲੂਆਂ ਨੂੰ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਮਸਾਲੇ ਤੇ ਛੋਲੀਏ ਦੇ ਵਿੱਚ। ਆਪਾਂ ਛੋਲੀਏ ਨੂੰ ਜ਼ਿਆਦਾ ਵੀ ਨਹੀਂ ਪਕਾਵਾਂਗੇ ਜੀ, ਜੇ ਓਵਰ ਕੁੱਕ ਕਰਾਂਗੇ ਤੇ ਛੋਲੀਏ ਦੀ ਸਬਜ਼ੀ ਕਾਲੀ ਬਣੇਗੀ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇੱਕ ਛੋਟਾ ਚਮਚ ਗਰਮ ਮਸਾਲਾ ਪਾਵਾਂਗੇ। ਮਸਾਲਾ ਸਾਰੇ ਸੁੱਕੇ ਮਸਾਲਿਆਂ ਨੂੰ ਮਿਕਸ ਕਰਕੇ ਬਣਾਇਆ ਹੈ। ਫਿਰ ਅੱਧਾ ਛੋਟਾ ਚਮਚ ਕਾਲੀ ਮਿਰਚ ਪਾਵਾਂਗੇ। ਮਸਾਲੇ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ। ਫਿਰ ਪਾਣੀ ਪਾਵਾਂਗੇ, ਦੋ ਗਲਾਸ ਪਾਣੀ ਪਾਵਾਂਗੇ। ਬਾਕੀ ਆਪਾਂ ਜਿੰਨੀ ਰਸਾ ਬਣਾਉਣੀ ਹੋਵੇ ਉਸ ਹਿਸਾਬ ਨਾਲ ਪਾਣੀ ਪਾਵਾਂਗੇ ਜੀ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਗਲਾਸ ਹੋਰ ਪਾਣੀ ਪਾਵਾਂਗੇ। ਆਪਾਂ ਇੱਥੇ ਕੁੱਲ ਦੋ ਗਲਾਸ ਪਾਣੀ ਪਾਇਆ ਹੈ ਜੀ।
ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੇ ਤੇ ਦੋ ਵਿਸਲ ਲਵਾ ਲਵਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਿਓ ਜੀ, ਇਹ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹੁਣ ਦੋ ਵਿਸਲਾਂ ਲੱਗ ਚੁੱਕੀਆਂ ਨੇ, ਆਪਾਂ ਸਬਜ਼ੀ ਵੇਖ ਲੈਂਦੇ ਹਾਂ। ਇਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਆਪਾਂ ਸਬਜ਼ੀ ਦੇ ਵਿੱਚ ਹਰਾ ਧਨੀਆ ਪਾਵਾਂਗੇ। ਹਰਾ ਧਨੀਆ ਪਾਉਣ ਤੋਂ ਬਾਅਦ ਸਬਜ਼ੀ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ
ਤੇ ਸਬਜ਼ੀ ਨੂੰ ਗਰਮ ਗਰਮ ਸਰਵ ਕਰ ਲਵਾਂਗੇ। ਵੀਡੀਓ ਦੇਖਣ ਲਈ ਧੰਨਵਾਦ ਜੀ।